ਵਾਰਸ ਸ਼ਾਹ ਛੁਪਾਈਏ ਖਲਕ ਕੋਲੋਂ, ਵਾਰਸ ਸ਼ਾਹ ਛੁਪਾਈਏ ਖਲਕ ਕੋਲੋਂ, ਭਾਵੇਂ ਆਪਣਾ ਹੀ ਗੁੜ ਖਾਈਏ ਜੀ। ਗੁੜ ਦਾ ਨਾਂ ਲੈਂਦਿਆਂ ਹੀ ਮੂੰਹ ਮਿੱਠਾ ਜਿਹਾ ਹੋ ਜਾਂਦਾ ਹੈ। ਕਦੇ ਗੁੜ ਸ਼ਗਨਾਂ ਦਾ ਪ੍ਰਤੀਕ ਮੰਨਿਆ ਜਾਂਦਾ ਸੀ। ਨਾਨਕੇ ਘਰ ਮੁੰਡੇ ਕੁੜੀ ਦੇ ਵਿਆਹ ਦਾ ਸੁਨੇਹਾ ਦੇਣ ਲਈ ਗੁੜ ਦੀ ਭੇਲੀ ਭੇਜੀ ਜਾਂਦੀ ਸੀ। ਲੋਹੜੀ ਦੇ ਮੌਕੇ, ਵਿਆਹ ਦੇ ਮੌਕੇ ਜਾਂ ਮੁੰਡਾ ਜੰਮਣ ਦੇ ਮੌਕੇ ਖੁਸ਼ੀਆਂ ਮਨਾਉਣ ਲਈ ਗੁੜ ਦੀ ਸਰਦਾਰੀ ਹੁੰਦੀ ਸੀ। ਪੰਜਾਬੀ ਲੋਕ ਗੀਤਾਂ ਵਿੱਚ ਵੀ ਗੁੜ ਦਾ ਜ਼ਿਕਰ ਆਉਂਦਾ ਹੈ। ਗੁੜ ਸ਼ੱਕਰ ਜਿਹਾ ਕੋਈ ਮਿੱਠਾ ਨਹੀਂਓ, ਗੁੜ ਸ਼ੱਕਰ ਜਿਹਾ ਕੋਈ ਮਿੱਠਾ ਨਹੀਂਓ, ਮਾਵਾਂ ਧੀਆਂ ਜਿਹਾ ਕੋਈ ਡਿੱਠਾ ਨਹੀਂਓ। ਅੱਜ ਅਸੀਂ ਪੰਜਾਬੀ ਵਿਰਸੇ ਨਾਲ ਸੰਬੰਧਿਤ ਜਿਸ ਪਦਾਰਥ ਦੀ ਗੱਲ ਕਰਨ ਜਾ ਰਹੇ ਹਾਂ, ਉਹ ਹੈ ਗੁੜ। ਅਤੇ ਗੁੜ ਦੇ ਨਾਲ ਸੰਬੰਧਿਤ ਅਸੀਂ ਅੱਜ ਇੰਟਰਵਿਊ ਕਰ ਰਹੇ ਹਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਨਾਮ ਕੀ ਹੈ ਜੀ?
ਸੋਮਰਾਜ ਜੀ।
ਸੋਮਰਾਜ। ਇਹ ਕਿਹੜਾ ਪਿੰਡ ਹੈ ਜਿੱਥੇ ਆਪਾਂ ਬੈਠੇ ਹਾਂ?
ਆਪਾਂ ਇਹ ਜਿੱਥੇ ਬੈਠੇ ਆ ਜੀ, ਇਹ ਬਾਜੇ ਚੱਕ ਆ।
ਬਾਜਾ ਚੱਕ ਦੇ ਆਲੇ ਦੁਆਲੇ ਦੇ ਕੁਝ ਪਿੰਡਾਂ ਦੇ ਨਾਂ ਲੈ ਲਓ।
ਇਹ ਆਪਣੇ ਮੇਰਾ ਪੁਰਾਣਾ ਪਿੰਡ ਜਿਹੜਾ ਜੀ ਦੇਵੀਦਾਸ ਆ।
ਦੇਵੀਦਾਸ।
ਤਾਂ ਪੁਰਾਣਾ ਪਿੰਡ ਦੇਵੀਦਾਸ ਆ ਤੇ ਇੱਥੇ ਅਸੀਂ ਇਹ ਜਗ੍ਹਾ ਲੈ ਕੇ ਤਾਂ ਆਪਾਂ ਇਹ ਥੋੜਾ ਬੇਲਣਾ ਆਪਣੇ ਕੋਲ ਸੀਗਾ ਜੀ ਇਹ ਸਾਡੇ ਮਤਲਬ।
ਮਤਲਬ ਇਹਦੇ ਆਲੇ ਦੁਆਲੇ ਦੇ ਹੋਰ ਪਿੰਡਾਂ ਦੇ ਨਾਂ ਲੈ ਦੋ ਜਿਹੜੇ ਇਸ।
ਇਹ ਬਾਜੇ ਚੱਕ, ਟੇਰਕਿਆਣਾ, ਵਧਾਈਆ, ਇੱਧਰ ਸਦਰਪੁਰਾ ਚੜ੍ਹਦੇ ਪਾਸੇ ਮੇਨ ਰੋਡ ਸੜਕ ਤੇ ਗੌਂਸਪੁਰ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਇਹ ਜੀ ਗੁਰੂ ਨਾਨਕ ਪਾਤਸ਼ਾਹ ਨੇ ਵੀ ਆਖਿਆ ਕਿਰਤ ਜਿਹੜੀ ਹੱਥੀਂ ਕਰਨ ਦੀ, ਤੁਸੀਂ ਸੱਚੀ ਸੁੱਚੀ ਕਿਰਤ ਕਰਨੇ ਹੋ।
ਹਾਂਜੀ
ਤੇ ਇਹ ਜਿਹੜਾ ਗੁੜ ਬਣਾਉਣ ਦਾ ਕਿੱਤਾ ਤੁਸੀਂ ਕਰਨੇ ਪਏ ਹੋ, ਇਹ ਲਗਭਗ ਕਿੰਨੇ ਕੁ ਸਮੇਂ ਤੋਂ ਕਰਨੇ ਹੋ?
ਹਾਂਜੀ। ਇਹ ਚੀਜ਼ ਤਾਂ ਮੈਂ ਅਨਪੜ੍ਹ ਬੰਦਾ ਹਾਂ ਜੀ, ਤੇ ਪਹਿਲਾਂ ਬਲਦਾਂ ਦੇ ਨਾਲ ਜੋਬ ਹੁੰਦੀ ਸੀਗੀ ਜੀ, ਬਲਦਾਂ ਦੇ ਨਾਲ ਮਤਲਬ ਬੇਲਣਾ ਚੱਲਦਾ ਹੁੰਦਾ ਸੀਗਾ ਤੇ ਸਾਡੇ ਬਜ਼ੁਰਗ ਜਿਹੜੇ ਉਹ ਤੇ ਹਲ ਵਾਹੀ ਕਰ ਦਿੰਦੇ, ਜ਼ਮੀਨ ਸਾਡੀ ਹੈ ਨਹੀਂ ਹੁੰਦੀ ਸੀਗੀ ਜੀ।
ਹੂੰ, ਠੀਕ ਹੈ ਜੀ। ਤੇ ਜੇ
ਵਢਾਈ ਦੇ ਉੱਪਰ ਮਤਲਬ ਅੱਧ ਤੇ ਪੈਲੀ ਤੇ ਕੰਮ ਕਰਦੇ ਰਹੇ ਆ ਜੀ।
ਕੰਮ ਕਰਦੇ, ਇਹ ਜਿਹੜੀ ਤੁਸੀਂ ਵਰਤ ਰਹੇ ਹੋ ਬਾਲਣ ਦੇ ਵਜੋਂ, ਇਹਨੂੰ ਕੀ ਕਹਿੰਦੇ ਜੀ?
ਇਹਨੂੰ ਕਹਿੰਦੇ ਜੀ ਖੋਰੀ ਕਹਿੰਦੇ ਆ। ਤਾਂ ਤਾਂ ਕਈ ਬੰਦਾ ਸੋਈ ਵੀ ਦੱਸ ਦਿੰਦੇ ਵੀ ਗੰਨਿਆਂ ਦੀ ਸੋਈ ਆ, ਤੇ ਅਸੀਂ ਤਾਂ ਖੋਰੀ ਸਕਦੇ, ਕਈ ਸੋਈ ਕਹਿ ਦਿੰਦੇ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਇਹ ਜਿਹੜਾ ਪੱਤ ਪਾਈ ਇਹ ਕਿੰਨੇ ਪੀਪਿਆਂ ਦੀ ਜਿਹੜੀ?
ਇਹ ਜੀ ਚਾਰ ਪੀਪੇ ਦੀ ਆ।
ਠੀਕ ਹੈ ਜੀ। ਤੇ ਇਹ ਲਗਭਗ ਇਹਦੇ ਵਿੱਚ ਹੋਰ ਤੁਸੀਂ ਕੀ ਕੀ ਮਿਲਾਉਂਦੇ ਹੋ ਜੀ?
ਇਹਦੇ ਵਿੱਚ ਜੀ ਹੋਰ ਕੁਛ ਨਹੀਂ ਅਸੀਂ ਮਲਾਈ ਦਾ ਜੀ, ਸਿਰਫ ਨਾ ਨਿਖਾਰ ਜਿਹੜਾ ਨਾ ਮਿੱਠੇ ਸੋਡੇ ਦਾ ਦੇਈਦਾ ਜੀ, ਜਿਹੜੇ ਆਮ ਮਿੱਠਾ ਸੋਡਾ ਹਲਵਾਈ ਵੀ ਵਰਤਦੇ ਆ, ਦਾਲਾਂ ਦਾਲਾਂ ਸਬਜ਼ੀਆਂ ਭਾਜੀਆਂ 'ਚ ਵੀ, ਬਸ ਇਹ ਤੋਂ ਹੋਰ ਸਿਵਾਏ ਕੋਈ ਚੀਜ਼ ਨਹੀਂ ਪਾਈ ਦੀ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਇੱਕ ਪੱਤ ਤੋਂ ਜਿਹੜਾ ਗੁੜ ਤਿਆਰ ਹੋਣ 'ਚ ਕਿੰਨਾ ਕੁ ਸਮਾਂ ਲੱਗ ਜਾਂਦਾ ਜੀ?
ਇਹ ਜੀ ਮਤਲਬ ਵੀ ਜਿਹੜੀ ਗਰਮੈਸ਼ ਦੇ ਮੁਤਾਬਕ ਜੇ ਦਿਨ ਚੰਗਾ ਲੱਗਾ ਹੋਵੇ ਤਾਂ ਘੰਟੇ ਸਵਾ ਕੁ ਘੰਟੇ 'ਚ ਵੀ ਆ ਸਕਦੀ ਹੈ ਪੱਤ।
ਠੀਕ ਹੈ।
ਜਿੱਦਾਂ ਦੋ ਢਾਈ ਘੰਟੇ ਤਾਂ ਅਰਮਾਨ ਨਾਲ ਲੱਗ ਜਾਂਦੇ ਆ।
ਠੀਕ ਹੈ। ਜਿਹੜੀ ਤੁਸੀਂ ਕਹਿੰਦੇ ਹੋ ਅਹ, ਚਾਰ ਪੀਪਿਆਂ ਦੀ ਇੱਕ ਪੱਤ, ਇਹਦੇ ਚ ਲਗਭਗ ਕਿੰਨਾ ਕੁ ਗੁੜ ਨਿਕਲਦਾ?
ਇਹ ਜੀ ਪੈਲੀ ਦੇ ਮੁਨੱਸਰ ਤੇ ਵੀ ਹੋ ਜਾਂਦਾ ਜੀ ਝਾੜ। ਜਿੱਦਾਂ ਹੁਣ ਕਈ ਪੈਲੀ ਇਦਾਂ ਦੀ ਆ, ਉਹਦੇ ਵਿੱਚ ਕਾਫੀ ਝਾੜ ਹੋ ਜਾਂਦਾ। ਕਈ ਪੈਲੀ ਇਦਾਂ ਦੀ ਹੁੰਦੀ ਹੈ ਪਰ ਨਹੀਂ, ਇੰਨਾ ਝਾੜ ਨਹੀਂ ਹੁੰਦਾ।
ਠੀਕ ਹੈ।
ਬਾਕੀ ਇਹ ਤਕਰੀਬਨ ਹੁਣ ਗਾੜੀ ਤੋਂ ਗਾੜੀ ਤੇ ਇਸ ਵੇਲੇ ਜਿਹੜਾ ਝਾੜ ਆ ਨਾ ਇਸ ਵੇਲੇ ਤੇ ਚਾਰ ਪੀਪੇ ਦਾ ਦਸ ਤੋਂ ਬਾਰਾਂ ਕਿਲੋ ਤੱਕ।
ਠੀਕ ਹੈ। ਠੀਕ ਹੈ ਜੀ।
ਫਿਰ ਜਦੋਂ ਗਰਮੀਆਂ ਦੇ ਵਿੱਚ ਆਪਣੇ ਲੋਹੜੀ ਤੋਂ ਬਾਅਦ ਤਕਰੀਬਨ ਸੋਲਾਂ ਸਤਾਰਾਂ ਕਿਲੋ ਵੀ ਨਿਕਲ ਸਕਦਾ।
ਠੀਕ ਹੈ ਜੀ।
ਮਤਲਬ ਚੜ੍ਹ ਜਾਂਦਾ ਫਿਰ ਜਦ ਉਹਨਾਂ ਗੰਨਾ ਪੱਕ ਜਾਂਦਾ ਕਾਫੀ ਤੇ ਫਿਰ ਕਾਫੀ ਝਾੜ ਹੋ ਜਾਂਦਾ ਜੀ।
ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਮਹਾਰਾਜ, ਸਤਿ ਸ੍ਰੀ ਅਕਾਲ ਮਹਾਰਾਜ।
ਸਤਿ ਸ਼੍ਰੀ ਅਕਾਲ ਜੀ।
Emilia ਦੁੱਗਲ ਅੱਲਾ ਸੀ। ਦੁੱਗਲ ਦੁਬਾਰਾ ਜਾਣਾ ਸਾਹਮਣੇ।